ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਅਗਰ ਸ਼ਾਪ ਤੇ ਆ ਕੇ ਲੈ ਕੇ ਜਾਂਦੇ ਹੋ ਤਾਂ ਹਰ ਸੂਟ ਦੇ ਪਿੱਛੇ ਤੁਹਾਨੂੰ ਸੌ ਰੁਪਇਆ ਲੈਸ ਹੋਊਗਾ। ਤੇ ਅੱਜ ਆਪਾਂ ਜਿਹੜੇ ਵੀ ਸੂਟ ਦਿਖਾ ਰਹੇ ਹਾਂ ਤੁਹਾਨੂੰ, ਸਾਰੇ ਪਾਰਟੀ ਵੀਅਰ ਸੂਟ ਨੇ, ਕਰੇਪ ਦੇ ਸੂਟ ਨੇ, ਸ਼ਿਮਰ ਦੇ ਸੂਟ ਨੇ, ਬਹੁਤ ਸੋਹਣੇ ਸੂਟ ਨੇ ਔਰ ਸਾਰਿਆਂ ਦੇ ਉੱਪਰ ਤੁਹਾਨੂੰ ਡਿਸਕਾਊਂਟ ਮਿਲ ਰਿਹਾ, ਹੈਵੀ ਡਿਸਕਾਊਂਟ। ਤਿੰਨ ਸੌ ਦਾ ਤਾਂ ਹੈ ਹੀ ਹੈ, ਕਿਸੇ ਤੇ ਚਾਰ ਸੌ ਦਾ ਔਰ ਕਿਸੇ ਤੇ ਪੰਜ ਸੌ ਦਾ ਹੀ ਹੈ। ਨੋ ਪ੍ਰੋਫਿਟ ਨੋ ਲਾਸ ਵਾਲਾ ਕੰਮ ਹੈ ਜੀ ਅੱਜ। ਤੇ ਫਟਾਫਟ ਤੁਸੀਂ ਸੂਟ ਆ ਜਿਹੜੇ ਆਪਣੇ ਚੱਕ ਸਕਦੇ ਹੋ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਸ਼ਿਮਰ ਦੇ ਵਿੱਚ ਹੈ ਔਰ ਹੈਂਡ ਵਰਕ ਦਾ ਸੂਟ ਹੈ। ਆਹ ਲਓ ਲਓ ਜੀ, ਬਹੁਤ ਸੋਹਣਾ ਸੂਟ ਹੈ। ਨੈਕ ਦੇ ਉੱਪਰ ਦੇਖ ਲਓ ਤੁਸੀਂ, ਹੈਂਡ ਵਰਕ ਹੋਇਆ ਹੋਇਆ, ਸਿੱਪੀ ਮੋਤੀ ਦਾ ਵਰਕ ਹੋਇਆ ਹੋਇਆ, ਜਰੀ ਦਾ ਵਰਕ ਹੋਇਆ, ਵੀ ਗਲਾ ਬਣਿਆ ਹੋਇਆ ਔਰ ਪੈਨਲ ਨੇ, ਪੈਨਲ ਦੇ ਉੱਪਰ ਸਿੱਪੀ ਤੇ ਮੋਤੀ ਦਾ ਖੂਬ ਭਰਮਾ ਕੰਮ ਹੋਇਆ ਹੋਇਆ। ਠੀਕ ਹੈ ਜੀ, ਬਹਿ ਜਾ ਬਹਿ ਜਾ ਕਰਦੇ ਸੂਟ ਨੇ ਜੀ, ਐਨ party wear, full party wear suit ਨੇ ਔਰ ਵਿਆਹ ਸ਼ਾਦੀਆਂ ਹੁਣ ਚੱਲ ਰਹੇ ਨੇ ਤਾਂ ਹੁਣ ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਤੁਹਾਨੂੰ ਜ਼ਰੂਰਤ ਹੈ। ਇਸ ਕਰਕੇ ਆਪਾਂ ਇਹਦੇ ਤੇ ਤੁਹਾਨੂੰ ਦੇ ਰਹੇ ਹਾਂ ਜੀ ਹੈਵੀ ਡਿਸਕਾਊਂਟ, ਜਿੰਨਾ ਵੀ ਅਸੀਂ ਦੇ ਸਕਦੇ ਹਾਂ ਉਨਾ ਜ਼ਿਆਦਾ ਤੋਂ ਜ਼ਿਆਦਾ। ਲਓ ਜੀ, ਇਹ ਲਗਭਗ ਪੌਣੇ ਕੁ ਚੁਤਾਲੀ ਹੈਗਾ, ਸਾਢੇ ਤਰਤਾਲੀ ਪੌਣੇ ਚੁਤਾਲੀ ਇਹਦੀ ਲੈਂਥ ਹੈਗੀ ਹੈ। ਤੇ ਇਹ ਇਹਦਾ ਬਾਜੂ ਦਾ ਵਰਕ ਹੈ। ਆ ਲਓ, ਇਹ ਇਸ ਤਰ੍ਹਾਂ ਇਹਦੀ ਬਾਜੂ ਬਣਨੀ ਹੈ। ਆਹ ਵਾਲੀ ਫਰੰਟ ਦੇ ਉੱਪਰ ਇਸ ਤਰ੍ਹਾਂ ਨਲਕੀ ਵਰਕ ਹੈ ਤੇ ਫਿਰ ਸਾਰੇ ਦੇ ਵਿੱਚ ਛੋਟੀ ਛੋਟੀ ਬੂਟੀ ਪਈ ਹੋਈ ਹੈ ਹੈਂਡ ਵਰਕ ਦੀ। ਠੀਕ ਹੈ ਜੀ, ਤੇ ਇਹਦੇ ਨਾਲ ਤੁਹਾਨੂੰ ਮੈਂ ਦਿਖਾਉਣੀ ਹੈ ਇਹਦੀ, ਇਹ ਪੰਜ ਮੀਟਰ ਦਾ ਪੂਰਾ ਸੂਟ ਮਿਲੂਗਾ ਜੀ। ਇਹ ਆਲ ਓਵਰ ਦੇ ਵਿੱਚ ਪੰਜ ਮੀਟਰ ਦੇ ਵਿੱਚ ਪੂਰਾ ਸੂਟ ਮਿਲੂਗਾ ਔਰ ਕਲਰ ਇੰਨਾ ਕੁ ਪਿਆਰਾ ਹੈ, ਮਤਲਬ ਕੋਈ ਵੀ ਏਜ ਗਰੁੱਪ ਦੀ ਲੇਡੀ ਹੈ ਜਿਹੜੀ ਇਹਨੂੰ ਪਾ ਸਕਦੀ ਹੈ। ਠੀਕ ਹੈ ਜੀ, ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਸ਼ਿਮਰ ਦਾ, ਬੇਸ਼ੱਕ ਸ਼ਿਮਰ ਦੀ ਇੱਕ ਤਾਰ ਹੈ ਵਿੱਚ ਇਹਦੇ, ਪਰ ਹਾਰਡ ਨਹੀਂ ਹੈਗਾ ਬਿਲਕੁਲ ਵੀ, ਚੁੱਭਵਾਂ ਨਹੀਂ ਹੈਗਾ, ਬਿਲਕੁਲ ਵੀ ਨਹੀਂ ਚੁੱਭਦਾ ਹੈਗਾ, ਸੌਫਟ ਬਹੁਤ ਜ਼ਿਆਦਾ ਹੈਗਾ, ਆਕੜੇ ਵਾਲਾ ਸ਼ਿਮਰ ਨਹੀਂ ਹੈਗਾ ਇਹ। ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਮਿਲੂਗਾ। ਆਹ ਲੇਸ ਦੇਖੋ ਕਿੰਨੀ ਪਿਆਰੀ ਲੇਸ ਹੈ ਇਹਦੀ, ਮੋਤੀਆਂ ਵਾਲੀ ਲੇਸ ਹੈ, ਬਹੁਤ ਸੋਹਣੀ। ਔਰ ਸਾਰੇ ਦੇ ਵਿੱਚ ਇਸ ਤਰ੍ਹਾਂ ਗੋਟੇ ਦੀਆਂ ਲਾਈਨਾਂ ਨੇ, ਪੂਰਾ ਵਿਆਹ ਵਿਆਹ ਕਰਦਾ ਸੂਟ ਹੈ। ਠੀਕ ਹੈ ਜੀ, ਔਰ ਖੁੱਲ੍ਹਾ ਡੁੱਲਾ ਐਨ ਦੁਪੱਟਾ ਹੈ ਔਰ ਗੋਟਾ ਬਹੁਤ ਜ਼ਿਆਦਾ ਪਿਆਰਾ ਜੀ ਇਹਦਾ। ਠੀਕ ਹੈ ਜੀ, ਤੇ ਇਹ ਸੂਟ ਦੀ ਪ੍ਰਾਈਸ ਅੱਜ ਤਿੰਨ ਸੌ ਦਾ ਡਿਸਕਾਊਂਟ ਹੈ ਇਹਦੇ 'ਤੇ ਤੁਹਾਨੂੰ, ਅੱਜ ਤੁਹਾਨੂੰ ਇਹ ਸੂਟ ਮਿਲ ਰਿਹਾ ਸਤਾਈ ਸੌ ਦੇ ਵਿੱਚ।
ਲਓ ਜੀ, ਅਗਲਾ ਸੂਟ ਇਹ ਵੀ ਬਹੁਤ ਸੋਹਣਾ ਤੇ ਕਲਰ ਲਗਭਗ ਸੇਮ ਹੀ ਹੈ। ਇਹ ਵੀ ਸ਼ਿਮਰ ਦੇ ਵਿੱਚ ਹੈ ਸੂਟ। ਆ ਲਓ, ਵਰਕ ਦੇਖੋ ਇਹਦਾ ਪਹਿਲਾਂ ਨੈਕ ਦੇ ਉੱਪਰ ਦੇਖੋ, ਛੋਟੇ ਛੋਟੇ ਨਾ ਵਿੱਚ ਪੈਚ ਵੀ ਲੱਗੇ ਹੋਏ ਨੇ, ਸ਼ਾਇਦ ਤੁਹਾਨੂੰ ਇਹਦੇ ਤੇ ਆ ਪੈਚ ਨਜ਼ਰ ਵੀ ਨਾ ਆਉਣ। ਆਹ ਪੈਚ ਨੇ ਛੋਟੇ ਛੋਟੇ ਜਿਹੜੇ ਆ ਲੱਗੇ ਹੋਏ ਨੇ ਕੱਪੜੇ ਦੇ, ਤੇ ਸ਼ੀਸ਼ੇ ਦਾ ਕੰਮ ਹੋਇਆ ਹੋਇਆ ਵਿੱਚ। ਨੈਕ ਦੇਖੋ ਕਿੱਡਾ ਪਿਆਰਾ ਬਣਿਆ ਹੋਇਆ। ਠੀਕ ਹੈ ਜੀ। ਤੇ ਪੈਚ ਆ ਵਾਲਾ ਨਹੀਂ ਜਿਹੜੇ ਇਹਦੇ ਵਿੱਚ ਕੱਪੜੇ ਦੇ ਪੈਚ ਲੱਗੇ ਹੋਏ ਨੇ ਆ ਕਲਰਫੁੱਲ ਜਿਹੇ।
ਪੈਚ ਕਿੱਥੇ ਆ? ਹੂੰ ਹਾਂ।
ਤੇ ਨੀਚੇ ਇੱਕ ਪੈਚ ਦਿੱਤਾ ਹੋਇਆ ਵਿੱਚ ਨਾ, ਆਹ ਦੇਖੋ ਤੁਸੀਂ ਵਰਕ ਜਿਹੜਾ ਹੈ ਇਹਦੇ ਵਿੱਚ ਵੀ ਆਹ ਸਾਰੇ ਜੋ ਵੀ ਆਹ ਤੁਹਾਨੂੰ ਗੋਲ ਗੋਲ ਦਿਖਦੇ ਨੇ, ਆਹ ਵਾਲੇ ਜਿਹੜੇ ਗੁਲਾਈ ਵਾਲੇ ਦਿਖਦੇ ਨੇ ਨਾ, ਇਹ ਸਾਰੇ ਪੈਚ ਨੇ।
ਸਾਰੇ ਪੈਚ। ਹੂੰ
ਆਹ ਲਓ, ਜਿੰਨੇ ਵੀ ਆਹ ਗੁਲਾਈ 'ਚ ਹੈ ਉਹ ਸਾਰੇ ਪੈਚ ਨੇ। ਔਰ ਨੀਚੇ ਫੇਰ ਇੱਕ ਪੈਚ ਮਿਲੂਗਾ ਤੁਹਾਨੂੰ, ਬਹੁਤ ਪਿਆਰਾ ਜਿਹਾ ਪੈਚ ਮਿਲੂਗਾ। ਠੀਕ ਹੈ ਜੀ। ਤੇ ਮੈਂ ਤੁਹਾਨੂੰ ਇਹਦਾ ਘੇਰਾ ਤੇ ਲੈਂਥ ਨਾਪ ਦਿੰਨੀ ਆ। ਘੇਰਾ ਜਿਹੜਾ ਪੈਚ ਐਂਡ ਟੂ ਐਂਡ ਹੈਗਾ ਜੀ, ਇਹ ਪੌਣੇ ਇੱਕ ਸਤਾਈ ਹੈਗਾ, ਤੇ ਤੁਸੀਂ ਫੋਲਡ ਵੀ ਕਰਨਾ ਹੈਗਾ ਅੱਧਾ ਅੱਧਾ ਇੰਚ, ਉਹ ਤੁਸੀਂ ਆਪਣਾ ਐਡਜਸਟ ਕਰ ਲਿਓ। ਤੇ ਹੁਣ ਮੈਂ ਤੁਹਾਨੂੰ ਇਹਦੀ ਲੈਂਥ ਦੱਸ ਦਿੰਨੀ ਆ। ਲੈਂਥ ਇਹਦੀ ਬਹੁਤ ਹੈ ਜੀ, ਸਾਢੇ ਕੁ ਪੰਤਾਲੀ ਪੌਣੇ ਛਿਆਲੀ ਲੈਂਥ ਹੈਗੀ ਹੈ, ਪਰ ਐਡਜਸਟੇਬਲ ਹੈ ਜੇ ਤੁਸੀਂ ਘੱਟ ਕਰਨੀ ਹੈ, ਕਿਉਂਕਿ ਇਹ ਪੱਟੀ ਲੱਗੀ ਹੋਈ ਹੈ।
ਹੂੰ।
ਠੀਕ ਹੈ, ਉੱਪਰ ਪੈਚ ਦੀ ਪੱਟੀ ਲੱਗੀ ਹੋਈ ਆ ਔਰ ਇਹਨੂੰ ਤੁਸੀਂ ਇਸ ਤਰ੍ਹਾਂ ਉੱਪਰ ਵੀ ਲਿਜਾ ਸਕਦੇ ਹੋ। ਠੀਕ ਹੈ ਜੀ, ਛੋਟਾ ਕਰ ਸਕਦੇ ਹੋ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਇਹਦੇ ਬਾਜੂ ਤੇ ਵਰਕ ਨਹੀਂ ਮਿਲੂਗਾ ਤੁਹਾਨੂੰ, ਇਹ ਸਾਰਾ ਇੰਨਾ ਸਾਰਾ ਵਰਕ ਮਿਲੂਗਾ ਤੁਹਾਨੂੰ। ਮੈਂ ਉੱਪਰ ਨੂੰ ਉਠਾ ਕੇ ਦਿਖਾਉਣੀ ਹੈ ਤੁਹਾਨੂੰ, ਬਹੁਤ ਪਿਆਰਾ ਲੱਗਣਾ ਇਹ ਸੂਟ। ਠੀਕ ਹੈ ਜੀ। ਤੇ ਇਹਦੀ ਸਲਵਾਰ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ। ਆਹ ਲਓ,
ਆ ਆ ਵਿੱਚ ਮਣ ਆ ਲੱਗੇ ਵੇ ਮਣਕੇ ਜੀ ਵਿੱਚ ਵਿੱਚ।
ਆਹ ਵਿੱਚ ਸਰਵੋਸਕੀ ਹੈ ਤੇ ਇਹ ਮਿਲੂਗੀ ਇਹਦੇ ਨਾਲ ਸਲਵਾਰ।
ਹੂੰ।
ਤੇ ਸਲਵਾਰ ਮੈਂ ਨਾਪ ਦਿਆਂ ਤੁਹਾਨੂੰ ਕਿੰਨੀ ਮਿਲੂਗੀ, ਮੇਰੇ ਖਿਆਲ ਲਗਭਗ ਤਿੰਨ ਮੀਟਰ ਹੀ ਹੋਣੀ ਆ ਸਲਵਾਰ।
ਕਰਨੀ।
ਹਾਂ, ਲਓ ਜੀ, ਸਲਵਾਰ ਮਿਲੂਗੀ ਤੁਹਾਨੂੰ ਤਿੰਨ ਮੀਟਰ ਔਰ ਸਿਲਕ ਦੀ ਸਲਵਾਰ ਮਿਲੂਗੀ। ਬਹੁਤ ਸੋਹਣੀ ਸਲਵਾਰ ਹੈ, ਸਟੱਫ ਬਹੁਤ ਪਿਆਰਾ ਹੈ ਸਲਵਾਰ ਦਾ। ਤੇ ਸ਼ਰਟ ਦਾ ਤਾਂ ਦੇਖੋ ਹੈ ਹੀ ਹੈ, ਸ਼ਿਮਰ ਦੇ ਵਿੱਚ ਬਹੁਤ ਸੋਹਣਾ ਸਟੱਫ ਹੈ। ਤੇ ਸ਼ਿਮਰ ਆਕੜੀ ਵਾਲੀ ਸ਼ਿਮਰ ਨਹੀਂ ਹੈਗੀ, ਉਹ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ, ਕਾਫੀ ਵਧੀਆ ਸ਼ਿਮਰ ਹੈਗੀ ਹੈ। ਲਓ, ਤੇ ਇਹ ਹੈਗਾ ਇਹਦਾ ਸਲਵਾਰ ਦਾ ਵਰਕ। ਆ ਲਓ, ਇਹ ਤੁਹਾਨੂੰ ਸਲਵਾਰ ਤੇ ਵਰਕ ਮਿਲਣਾ ਇਹਦੇ।
ਹੂੰ।
ਅਨੀਅਨ ਜਿਹਾ ਸ਼ੇਡ ਹੈਗਾ, ਫਰਕ ਬਿਲਕੁਲ ਨਹੀਂ ਹੈ ਸ਼ਰਟ ਦੇ ਨਾਲੋਂ। ਆਹ ਚੀਜ਼ ਦੇਖੋ ਤੁਸੀਂ, ਇਹਦੇ ਨਾਲ ਮੈਚ ਕਰਦਾ ਹੁੰਦਾ ਜੀ, ਨੇੜੇ ਕਰਕੇ ਦਿਖਾਓ, ਇਹਦੇ ਨਾਲ ਮੈਚ ਕਰਦੀ ਹੁੰਦੀ ਹੈ ਇਹ ਚੀਜ਼, ਕਿਉਂਕਿ ਇਹਦੇ ਵਿੱਚ ਸ਼ਿਮਰ ਹੋਣ ਕਰਕੇ ਆਪਾਂ ਨੂੰ ਚਮਕ ਪੈ ਜਾਂਦੀ ਹੈ, ਆਪਾਂ ਨੂੰ ਲੱਗਦਾ ਥੋੜਾ ਜਿਹਾ ਗੋਲਡਨ ਟੱਚ ਹੈ ਇਹਦੇ ਵਿੱਚ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਹੈ। ਹੁਣ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾ ਦਿੰਦੀ ਹਾਂ, ਦੁਪੱਟਾ ਉਸ ਤੋਂ ਵੀ ਸੋਹਣਾ ਹੈ ਤੇ ਪ੍ਰਾਈਸ ਹੈ ਜਿਹੜੀ ਉਹ ਤਾਂ ਬਾਹਲੀ ਜ਼ਿਆਦਾ ਸੋਹਣੀ ਹੈ।
ਆ ਲਓ, ਢਾਈ ਮੀਟਰ ਦਾ ਐਨ ਖੁੱਲਾ ਡੁੱਲਾ, ਚੌੜਾਈ ਵੀ ਬਹੁਤ ਹੈ ਦੁਪੱਟੇ ਦੀ ਔਰ ਸ਼ਿਮਰ ਦੇ ਵਿੱਚ ਦੁਪੱਟਾ ਹੈ। ਆ ਲਓ ਜੀ, ਤਿੰਨ ਤਿੰਨ ਚਾਰ ਚਾਰ ਲੇਸ ਗੋਟੇ ਦੀਆਂ, ਬਰੀਕ ਗੋਟੇ ਦੀਆਂ ਲਾਈਨਾਂ ਪੱਲਿਆਂ ਤੇ ਹੈ ਔਰ ਫੋਰ ਸਾਈਡ ਇਹ ਵਾਲਾ ਗੋਟਾ ਮਿਲੂਗਾ, ਠੀਕ ਹੈ।
ਲੈਣਾ।
ਔਰ ਲੰਬਾਈ ਚੌੜਾਈ ਦੇ ਵਿੱਚ ਤਾਂ ਕੋਈ ਕਮੀ ਛੱਡੀ ਹੋਈ ਨਹੀਂ ਹੈਗੀ, ਇੰਨਾ ਕੁ ਪਿਆਰਾ ਸੂਟ ਹੈ। ਤੇ ਲਓ ਜੀ, ਪ੍ਰਾਈਸ ਇਹਦੀ ਬਹੁਤ ਘੱਟ ਹੈ, ਅੱਜ ਡਿਸਕਾਊਂਟ ਮਿਲ ਰਿਹਾ। ਸਾਢੇ ਪੱਚੀ ਸੌ ਵਾਲਾ ਸੂਟ ਤੁਹਾਨੂੰ ਅੱਜ ਮਿਲ ਰਿਹਾ ਸਾਢੇ ਬਾਈ ਸੌ ਦਾ, ਤਿੰਨ ਸੌ ਰੁਪਏ ਦੇ ਡਿਸਕਾਊਂਟ ਤੇ। ਲਓ ਜੀ, ਹੁਣ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾ ਰਹੀ ਹਾਂ। ਬੜੇ ਹੀ ਪਿਆਰੇ ਸੂਟ ਨੇ ਜੀ, ਬਹੁਤ ਸੋਹਣੇ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਵਾਲੇ ਸੂਟ ਨੇ। ਨੈਚੁਰਲ ਕਰੇਪ ਦੀ ਸ਼ਰਟ ਔਰ ਨੈਚੁਰਲ ਕਰੇਪ ਦਾ ਤੁਹਾਨੂੰ ਮਿਲੂਗਾ ਇਹ। ਆ ਲਓ, ਇਹ ਤਾਂ ਹੈਗਾ ਜੀ ਇਹਦਾ ਸ਼ਰਟ, ਇੰਨਾ ਕੁ ਪਿਆਰਾ ਕਲਰ ਹੈ। ਵਿੱਚ ਨਾ ਇਹਦੇ ਪੰਛੀ ਬਣੇ ਹੋਏ ਨੇ, ਆਹ ਦੇਖੋ ਚਿੜੀਆਂ ਜਿਹੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ, ਇਹ ਆ ਵੀ ਨੇ, ਆਹ ਚੱਕੀ ਰਹੇ ਜੇ, ਪਤਾ ਨਹੀਂ ਕੀ ਨੇ ਇਹ। ਠੀਕ ਹੈ ਜੀ, ਬਹੁਤ ਸੋਹਣਾ ਹੈ, ਕਲਰ ਵੀ ਬਹੁਤ ਪਿਆਰਾ ਹੈ। ਤਿੰਨ ਮੀਟਰ ਦੀ ਨੈਚੁਰਲ ਕਰੇਪ ਦੀ ਸਲਵਾਰ ਮਿਲੂਗੀ ਤੁਹਾਨੂੰ ਤੇ ਇਹ ਫੁੱਲ ਪਿਓਰ ਸ਼ਿਫੋਨ, ਬਿਲਕੁਲ ਫੁੱਲ ਪਿਓਰ, ਸੈਮੀ ਨਹੀਂ, ਐਨ ਫੁੱਲ ਪਿਓਰ ਚਨੂਨ ਦਾ ਢਾਈ ਮੀਟਰ ਦਾ ਐਨ ਖੁੱਲਾ ਡੁੱਲਾ ਦੁਪੱਟਾ। ਆ ਲਓ ਜੀ,
ਇਹ 'ਚ ਇਹ 'ਚ ਰੰਗ ਫਿੱਕਾ ਹੁੰਦਾ
ਕਲਰ ਭਾਵੇਂ ਤੁਹਾਨੂੰ ਜ਼ਿਆਦਾ ਫਿੱਕਾ ਆਉਂਦਾ ਹੋਵੇ ਪਰ ਬੜਾ ਪਿਆਰਾ ਜਿਹਾ ਕਲਰ ਹੈਗਾ।
ਥੋੜ੍ਹਾ ਜਿਹਾ,
ਲਓ, ਬਹੁਤ ਸੋਹਣਾ ਕਲਰ ਹੈ,
ਫਿੱਕਾ ਰੰਗ ਆ ਰਿਹਾ।
ਥੋੜਾ ਜਿਹਾ ਹਲਕਾ ਜਿਹਾ ਪਿਸਤਾ ਜਿਹਾ ਟੱਚ ਹੈਗਾ ਇਹਦੇ ਵਿੱਚ, ਜਿਵੇਂ ਤੁਹਾਨੂੰ ਆਹ ਸ਼ਰਟ ਦਿਖ ਰਹੀ ਹੈ, ਸਹੀ ਦਿਖਦੀ ਹੋਣੀ ਹੈ, ਸਹੀ ਹੈ।
ਹਾਂ, ਅਰੇ ਇੱਥੇ ਸ਼ਰਟ ਸਹੀ ਹੈ।
ਬਸ ਆਹ ਕਲਰ ਨੋਟ ਕਰ ਲਓ ਜੀ ਜਿੱਥੇ ਬੀਬੀ ਨੇ ਤੁਹਾਨੂੰ ਦੱਸਿਆ। ਠੀਕ ਹੈ ਜੀ, ਤਿੰਨ ਹਜ਼ਾਰ ਪੰਜਾਹ ਵਾਲਾ ਸੂਟ ਅੱਜ ਤੁਹਾਨੂੰ ਸਤਾਈ ਸੌ ਪੰਜਾਹ ਦੇ ਵਿੱਚ ਮਿਲ ਰਿਹਾ ਤੇ ਤਿੰਨ ਸੌ ਦਾ ਡਿਸਕਾਊਂਟ। ਨੈਕਸਟ ਇਹ ਵਾਲਾ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ। ਇਹ ਬਰੀਕ ਪ੍ਰਿੰਟ ਦਾ ਸੂਟ ਹੈਗਾ। ਆ ਲਓ, ਪ੍ਰਿੰਟ ਤੁਹਾਨੂੰ ਅਲੱਗ-ਅਲੱਗ ਮਿਲਣਗੇ ਸਾਰੇ, ਕਲਰ ਤਾਂ ਦੇਖਿਆ ਹੀ ਭੁੱਖ ਲਹਿੰਦੀ ਹੈ, ਇੰਨਾ ਸੋਹਣਾ। ਤੇ ਨੇੜੇ ਕਰ ਦੇ ਵੀ ਪ੍ਰਿੰਟ ਨੇੜੇ ਤੋਂ ਪਤਾ ਲੱਗੂ। ਹਾਂ, ਇਹ ਵਾਲਾ ਪ੍ਰਿੰਟ ਹੈਗਾ ਇਹਦਾ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਇਹਦਾ ਦਿਖਾ ਦਿੰਨੀ ਆ ਸਲਵਾਰ, ਤਿੰਨ ਮੀਟਰ ਦੀ ਸਲਵਾਰ। ਆ ਲਓ, ਠੀਕ ਹੈ, ਕਰੇਪ ਦਾ ਚਨੋਨ,
ਆ ਸਲਵਾਰ ਦਾ ਰੰਗ ਸਹੀ ਹੈ, ਕਮੀਜ਼ ਦਾ ਵੀ ਸਹੀ ਹੈ, ਸਹੀ ਹੈ।
ਹਾਂ ਸਹੀ ਹੈ। ਲਓ ਜੀ, ਬਹੁਤ ਸੋਹਣੀ ਹੈ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਦੇ ਨਾਲ ਇਹ ਸੂਟ ਮਿਲ ਰਹੇ ਨੇ ਅੱਜ ਤੁਹਾਨੂੰ। ਬਹੁਤ ਹੀ ਸੋਹਣੀ ਕਰੇਪ ਦਾ ਹੀ ਸੂਟ ਹੈ ਤੇ ਕਰੇਪ ਦੀ ਸਲਵਾਰ ਹੈ ਤੇ ਨਾਲ ਫੁੱਲ ਪਿਓਰ ਚਨੋਨ ਦਾ ਦੁਪੱਟਾ ਮਿਲੂਗਾ ਤੇ ਦੁਪੱਟਾ ਮਿਲੂਗਾ ਢਾਈ ਮੀਟਰ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਡਾਰਕ ਲਾਈਟ ਜਿਹਾ ਵਿੱਚ ਹੈਗਾ ਪ੍ਰਿੰਟ ਇਹਦੇ ਵਿੱਚ ਤੇ ਫੋਰ ਸਾਈਡ ਇਹ ਬਾਰਡਰ ਮਿਲੂਗਾ। ਠੀਕ ਹੈ, ਆਹ ਲਓ, ਐ ਜੀ ਕਰਦਾ ਵੇਖੀ ਜਾਈਏ ਇਹੋ ਜਿਹੇ ਸੂਟ ਨੇ।
ਹਾਂ, ਸੋਹਣੇ ਲੱਗਦੇ।
ਹਾਂ, ਬਹੁਤ ਸੋਹਣੇ ਸੂਟ ਹੈ, ਸਤਾਈ ਸੌ ਪੰਜਾਹ ਦੇ ਵਿੱਚ ਡਿਸਕਾਊਂਟ ਤੇ।
ਆ ਹੋਰ ਵੀ ਹੈ ਇਹਦੇ ਨਾਲ ਦੇ। ਆ ਲਓ ਜੀ, ਅਗਲਾ ਸੂਟ ਦੇਖੋ, ਇਹ ਵੀ ਕਰੇਪ ਦੇ ਵਿੱਚ ਹੈ। ਤਿੰਨ ਮੀਟਰ ਦੀ ਸਲਵਾਰ ਮਿਲੂਗੀ ਤੇ ਕਲਰ ਤਾਂ ਬੜਾ ਸਰਦਾਰੀ ਹੈ। ਲਓ, ਬੜਾ ਹੀ ਸੋਬਰ ਜਿਹਾ ਕਲਰ ਹੈ ਔਰ ਸਰਦਾਰੀ ਪ੍ਰਿੰਟ। ਸਹੀ ਆ ਰਿਹਾ ਕਲਰ?
ਸਗੋਂ ਜਦੋਂ ਪਹਿਲਾਂ ਰੱਖਿਆ ਸੀ ਉਦੋਂ ਸਹੀ ਸੀ।
ਚਲੋ ਮਾੜਾ ਮੋਟਾ ਫਰਕ ਭਾਵੇਂ ਆ ਗਿਆ ਹੋਵੇ। ਤੇ ਇਹ ਹੈਗੀ ਹੈ ਜੀ ਤਿੰਨ ਮੀਟਰ ਦੀ, ਇਹਦੇ ਨਾਲ ਕਰੇਪ ਦੀ ਸਲਵਾਰ, ਬਸ ਸੇਮ ਹੀ ਆ ਜੀ।
ਬਸ ਸਲਵਾਰ ਤਾਂ ਸਹੀ ਹੈ ਰੰਗ। ਹੂੰ।
ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬੜਾ ਹੀ ਪਿਆਰਾ, ਪੱਲੇ ਦੇਖ ਲਓ ਦੁਪੱਟੇ ਦੇ ਪਹਿਲਾਂ ਤੁਸੀਂ, ਹੈਵੀ ਪੱਲੇ ਆ, ਪ੍ਰਿੰਟ ਹੈਵੀ ਪ੍ਰਿੰਟ ਹੈ ਪੱਲੇ ਤੇ, ਤੇ ਵਿੱਚ ਵਿੱਚ ਇਸ ਤਰ੍ਹਾਂ ਤੁਹਾਨੂੰ ਡਾਰਕ ਲਾਈਟ ਡਾਰਕ ਲਾਈਟ ਜਿਹਾ ਦਿਖੂਗਾ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਫੇਰ ਪੱਲੇ ਤੇ heavy print, full pure chinon, ਢਾਈ ਮੀਟਰ ਦੁਪੱਟਾ, ਪ੍ਰਾਈਸ ਡਿਸਕਾਊਂਟ ਤੇ ਸਾਢੇ ਸਤਾਈ ਸੌ।
ਅੱਛਾ, ਆ ਕਰੀ ਇੱਥੇ ਉਦੋਂ ਸਹੀ ਆ ਜਾਂਦਾ ਆਵੇ, ਹੁਣ ਸਹੀ ਹੈ।
ਸਹੀ ਹੈ। ਲਓ ਜੀ, ਸਾਢੇ ਸਤਾਈ ਸੌ ਦੇ ਵਿੱਚ। ਤੇ ਅਗਲਾ ਜਿਹੜਾ ਵੀ ਮੈਂ ਪ੍ਰਿੰਟ ਕੱਢਦੀ ਆ ਨਾ, ਮੈਨੂੰ ਐਂ ਲੱਗਦਾ ਵੀ
ਆਵੇ ਆ ਹੁਣ ਸਹੀ ਹੈ ਲੈ, ਹੁਣ ਰੰਗ ਸਹੀ ਆ।
ਦੇਖ ਲਓ ਜੀ, ਜਿੱਥੇ ਬੀਬੀ ਨੇ ਕਿਹਾ ਉੱਥੇ ਹੀ ਨੋਟ ਕਰ ਲਓ ਤੁਸੀਂ।
ਹੂੰ। ਜਦੋਂ ਖਿੱਲਰ ਜਾਂਦਾ ਉਦੋਂ ਫਰਕ ਪੈ ਜਾਂਦਾ ਥੋੜ੍ਹਾ ਜਿਹਾ।
ਆ ਲਓ,
ਵੈਸੇ ਸਹੀ ਆਈ ਜਾਂਦਾ ਇਹ ਤਾਂ।
ਸਹੀ ਹੈ, ਅਨੀਅਨ ਜਿਹਾ ਪ੍ਰਿੰਟ ਹੈ ਔਰ ਕਾਫੀ ਸੋਹਣਾ ਪ੍ਰਿੰਟ ਹੈ ਜੀ।
ਹੂੰ।
ਤੇ ਆ ਲਓ, ਤਿੰਨ ਮੀਟਰ ਦੀ ਕਰੇਪ ਦੀ ਸਲਵਾਰ
ਇੱਥੇ ਸਹੀ ਹੈ।
ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਜਿਹਨੂੰ ਵੇਖਦੇ ਆ ਭੁੱਖ ਲਹਿੰਦੀ ਹੈ, ਇਹੋ ਜਿਹਾ ਦੁਪੱਟਾ।
ਹੂੰ।
ਲਓ, ਆ ਲਓ, ਬਹੁਤ ਹੀ ਪਿਆਰੇ ਸੂਟ ਤੇ ਡਿਸਕਾਊਂਟ ਤੇ ਸਾਢੇ ਸਤਾਈ ਸੌ ਦੇ ਵਿੱਚ ਮਿਲਣ ਵਾਲਾ ਹੈ।
ਤਿੰਨ ਮੀਟਰ ਦੀ ਸਲਵਾਰ।
ਤਿੰਨ ਮੀਟਰ ਦੀ ਸਲਵਾਰ। ਤੇ ਲਓ ਜੀ, ਇਹ ਪੰਜ ਮੀਟਰ ਦੇ ਵਿੱਚ ਮਿਲੂਗਾ ਤੁਹਾਨੂੰ, ਇਹ ਮਲਬਰੀ ਸਿਲਕ ਦੇ ਵਿੱਚ ਮਿਲੂਗਾ, ਬਲੈਕ ਕਲਰ ਦੇ ਵਿੱਚ। ਤੇ ਅੱਜ ਤੁਹਾਨੂੰ ਇਹ ਡਿਸਕਾਊਂਟ ਤੇ ਮਿਲ ਰਿਹਾ। ਇਹ ਸੂਟ ਪਹਿਲਾਂ ਤੇਈ ਸੌ ਪਚਾਨਵੇਂ ਦਾ ਸੀ, ਅੱਜ ਤੁਹਾਨੂੰ ਦੋ ਹਜ਼ਾਰ ਪਚਾਨਵੇਂ ਦਾ ਮਿਲ ਰਿਹਾ। ਬਲੈਕ ਕਲਰ ਦੇ ਵਿੱਚ ਮਲਬਰੀ ਸਿਲਕ ਦਾ ਸੂਟ ਹੈ ਤੇ ਐਸਕੇ ਦੀ ਮਲਬਰੀ ਸਿਲਕ ਹੈ, ਬਕਾਇਦਾ ਤੁਹਾਨੂੰ ਇਹਦੇ ਤੇ ਸਟੈਂਪ ਮਿਲ ਜੂਗੀ। ਇਹ ਵਾਲੀ ਮਲੀਬੂ ਸਿਲਕ ਵੀ ਕਹਿੰਦੇ ਨੇ ਇਹਨੂੰ ਆਪਾਂ, ਹੰਡਰਡ ਪਰਸੈਂਟ ਪਿਓਰ ਵਿਸਕੋਸ ਦੇ ਵਿੱਚ, ਠੀਕ ਹੈ, ਬਿਲਕੁਲ ਸਹੀ ਹੈ।
ਆ ਸਹੀ ਸਹੀ ਦੀਦਾ।
ਤੇ ਇਹ ਇਹਦਾ ਦੁਪੱਟਾ ਮਿਲੂਗਾ ਤੁਹਾਨੂੰ।
ਬਹੁਤ ਸੋਹਣਾ ਸੂਟ ਹੈ।
ਸੂਟ ਦਾ ਸਾਰੇ ਇੱਕ ਤੋਂ ਇੱਕ ਨੇ ਜੀ ਅੱਜ। ਆ ਲਓ, ਲਓ ਜੀ, ਠੀਕ ਹੈ। ਤੇ ਪ੍ਰਾਈਸ ਅੱਜ ਮਿਲ ਰਹੀ ਹੈ ਇਹਦੀ ਦੋ ਹਜ਼ਾਰ ਪਚਾਨਵੇਂ ਰੁਪਏ। ਅਗਲਾ ਸੂਟ ਮਿਲੂਗਾ ਤੁਹਾਨੂੰ ਵਾਈਨ ਸ਼ੇਡ ਦੇ ਵਿੱਚ। ਆ ਲਓ ਜੀ, ਇਹ ਹੈਗਾ ਵਾਈਨ ਸ਼ੇਡ। ਪ੍ਰਿੰਟ ਲਗਭਗ ਸਾਰਿਆਂ ਦੇ ਬਲੈਕ ਦੇ ਨਾਲ ਦਾ ਹੀ ਹੈ ਇਹ, ਬਸ ਇਹਦਾ ਕਲਰ ਵਾਈਨ ਹੈਗਾ, ਪ੍ਰਿੰਟ ਦੋਨਾਂ ਦਾ ਸੇਮ ਹੀ ਹੈ। ਮਲਬਰੀ ਸਿਲਕ ਦੇ ਵਿੱਚ ਮਿਲੂਗਾ, ਬਕਾਇਦਾ ਸਟੈਂਪ ਮਿਲੂਗੀ ਮਲਬਰੀ ਸਿਲਕ।
ਜ ਕੀ ਚੀਜ਼ ਹੈ ਇਹ? ਅੱਛਾ।
ਤੇ ਨਾਲ ਇਹਦੇ ਇਹ ਮਿਲੂਗਾ ਪਿਓਰ ਮਸਲੀਨ ਦਾ, ਬਿਲਕੁਲ ਪਿਓਰ ਮਸਲੀਨ ਦਾ ਲਸ਼ ਲਸ਼ ਕਰਦਾ ਦੁਪੱਟਾ। ਹਾਂ ਲਓ, ਬਹੁਤ ਜ਼ਿਆਦਾ ਸੋਹਣਾ ਹੈ। ਢਾਈ ਢਾਈ ਮੀਟਰ ਦੇ ਦੁਪੱਟੇ, ਪੰਜ ਪੰਜ ਮੀਟਰ ਦੇ ਆਲ ਓਵਰ ਦੇ ਵਿੱਚ ਸੂਟ, ਠੀਕ ਹੈ ਜੀ। ਤੇ ਪ੍ਰਾਈਸ ਅੱਜ ਡਿਸਕਾਊਂਟ ਤੇ ਦੋ ਹਜ਼ਾਰ ਪਚੱਤਰ। ਇੱਕ ਕਲਰ ਇੱਕ ਨਹੀਂ ਹੈ ਇਹਦੇ ਵਿੱਚ, ਦੋ ਹੋਰ ਪਏ ਆ। ਇਹ ਪੀਕੌਕ ਸ਼ੇਡ ਹੈ।
ਹੂੰ।
ਆ ਲਓ, ਲਓ ਜੀ, ਪੀਕੌਕ ਕਲਰ, ਪੀਕੌਕ ਨਹੀਂ ਕਹਿ ਲਓ ਜਾਂ ਇਹਨੂੰ, ਹਾਂ ਸਹੀ ਹੈ, ਪੈਟਰੋਲ ਕਲਰ ਵੀ ਕਹਿ ਦਿੰਦੇ ਆਪਾਂ ਇਹਨੂੰ।
ਸਹੀ ਹੈ, ਸਹੀ ਹੈ ਕਲਰ।
ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਆ ਲਓ, ਠੀਕ ਹੈ ਜੀ, ਲਓ। ਤੇ ਪ੍ਰਾਈਸ ਹੈਗੀ ਆ ਦੋ ਹਜ਼ਾਰ ਪਚੱਤਰ। ਇੱਕ ਕਲਰ ਹੋਰ ਹੈ ਮਲਬਰੀ ਸਿਲਕ ਦੇ ਵਿੱਚ, ਆ ਲਓ। ਲਓ ਜੀ, ਬਹੁਤ ਸੋਹਣਾ ਮਸਟਰਡ ਕਲਰ, ਬਹੁਤ ਪਿਆਰਾ ਜਿਹਾ ਮਸਟਰਡ ਕਲਰ, ਯੈਲੋ ਨਹੀਂ, ਬਿਲਕੁਲ ਮਸਟਰਡ ਕਲਰ, ਤੇ ਬਹੁਤ ਹੀ ਪਿਆਰਾ ਪ੍ਰਿੰਟ, ਲਸ਼ ਲਸ਼ ਕਰਦਾ ਸੂਟ, ਐਨ ਪੂਰੀ ਚਮਕ ਹੈ ਇਹਦੇ ਵਿੱਚ,
ਹੂੰ। ਹਾਂ ਵੀ ਠੀਕ ਹੈ।
ਬਹੁਤ ਸੋਹਣਾ। ਹੂੰ ਇਹਦੇ ਚ ਤਾਂ ਹਜੇ ਫੇਰ ਵੀ ਤੁਹਾਨੂੰ ਯੈਲੋ ਜਿਹਾ ਦਿਖ ਰਿਹਾ, ਪਰ ਐਗਜ਼ੈਕਟ ਜਿਹੜਾ ਮਸਟਰਡ ਕਲਰ ਹੁੰਦਾ ਉਹ ਵਾਲਾ ਕਲਰ ਹੈ ਇਹ। ਆ ਲਓ, ਆ ਇਹਦੇ ਪੱਲਿਆਂ ਤੇ ਹੈਵੀ ਪ੍ਰਿੰਟ ਹੈ, ਠੀਕ ਹੈ ਜੀ। ਵਿੱਚੋਂ ਫਿਰ ਤੁਹਾਨੂੰ ਪਲੇਨ ਮਿਲੂਗਾ, ਪੱਲੇ ਤੇ ਫਿਰ ਹੈਵੀ ਪ੍ਰਿੰਟ, ਤੇ ਫੋਰ ਸਾਈਡ ਨਾ ਤੁਹਾਨੂੰ ਆਹ ਵਾਲੀ ਬੇਲ ਮਿਲੂਗੀ ਇਹਦੇ ਤੇ,
ਹੂੰ।
ਠੀਕ ਆ। ਤੇ ਪ੍ਰਾਈਸ ਮਿਲੂਗੀ ਇਹਦੀ ਦੋ ਹਜ਼ਾਰ ਪਚੱਤਰ,
ਦੁਪੱਟਾ ਕਾਹਦਾ?
ਪਿਓਰ ਮਸਲੀਨ ਦਾ। ਲਓ ਜੀ, ਇਹ ਹੈਗਾ ਕਰੇਪ ਦਾ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾ ਦਿਆਂ, ਜਿਹਦੇ ਉੱਪਰ ਤੁਹਾਨੂੰ ਹਲਕਾ ਵਰਕ ਵੀ ਮਿਲੂਗਾ, ਤੇ ਇਹ ਵੀ ਤੁਹਾਨੂੰ ਅੱਜ ਕਾਫੀ ਡਿਸਕਾਊਂਟ ਤੇ ਮਿਲ ਰਿਹਾ। ਚਾਰ ਸੌ ਦਾ ਡਿਸਕਾਊਂਟ ਹੈ ਇਹਦੇ ਤੇ, ਨੋ ਪ੍ਰੋਫਿਟ ਨੋ ਲਾਸ ਦੇ ਵਿੱਚ ਇਹ ਸੂਟ ਨੇ ਅੱਜ। ਆਹ ਲਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਸਾਰੇ ਦੇ ਉੱਪਰ ਵਰਕ ਹੋਇਆ ਹੋਇਆ, ਸਾਰੇ ਫਲਾਵਰਸ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ ਇਦਾਂ ਜਰੀ ਦਾ ਭਰਮਾ ਵਰਕ ਹੈ, ਠੀਕ ਹੈ ਜੀ। ਸਾਰੇ ਫਰੰਟ ਤੇ ਤੁਹਾਨੂੰ ਵਰਕ ਮਿਲੂਗਾ, ਕਾਫੀ ਜ਼ਿਆਦਾ ਹੈ ਵਰਕ ਵੀ, ਹਰ ਇੱਕ ਫੁੱਲ ਆ ਜਿਹੜਾ ਉਹਦੇ ਤੇ ਵਰਕ ਕੀਤਾ ਹੋਇਆ, ਉਹਨੂੰ ਹਾਈਲਾਈਟ ਕੀਤਾ ਹੋਇਆ ਵਰਕ ਦੇ ਨਾਲ, ਠੀਕ ਹੈ, ਜਰੀ ਵਰਕ ਦੇ ਨਾਲ। ਤੇ ਬਾਕੀ ਬੈਕ ਸਾਈਡ ਤੇ ਸੇਮ ਪ੍ਰਿੰਟ ਮਿਲੂਗਾ, ਤੇ ਤਿੰਨ ਮੀਟਰ ਦੀ ਤੁਹਾਨੂੰ ਇਹ ਮਿਲੂਗੀ ਜੀ ਸਲਵਾਰ, ਇਹਦੇ ਨਾਲ ਕਰੇਪ ਦੀ ਸਲਵਾਰ, ਇਹ ਵਾਲੀ ਪਲੇਨ। ਔਰ ਕਲਰ ਤਾਂ ਪੁੱਛੋ ਹੀ ਨਾ, ਬਸ ਇੰਨਾ ਸੋਹਣਾ ਕਲਰ ਹੈ, ਹਾਂ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਸੋਚਣ ਦੀ ਲੋੜ ਨਹੀਂ ਅੱਜ ਤਾਂ, ਬਸ ਮਿੰਟ ਇੱਕ ਲਾਉਣਾ ਤੁਸੀਂ ਚੱਕਣ ਲੱਗੇ।
ਬਹੁਤ ਸੋਹਣਾ। ਸਹੀ ਹੈ ਕਲਰ। ਕਲਰ ਸਹੀ ਹੈ।
ਤੇ ਇਹ ਹੈਗਾ ਚਨੋਨ ਦਾ ਦੁਪੱਟਾ, ਨਾਲ ਬਹੁਤ ਸੋਹਣਾ ਚਨੋਨ ਦਾ ਢਾਈ ਮੀਟਰ ਦਾ ਦੁਪੱਟਾ, ਲਓ, ਤੇ ਸਾਰੇ ਦੁਪੱਟੇ ਦੇ ਉੱਪਰ ਜਿੰਨੇ ਵੀ ਫਲਾਵਰ ਤੁਹਾਨੂੰ ਆ ਮਿਲ ਰਹੇ ਨੇ ਵਿੱਚ, ਕੱਲੀ ਬਾਹਰਲੀ ਬੇਲ ਨੂੰ ਛੱਡ ਦਿਓ, ਉਹਦੇ ਤੇ ਕੱਲਾ ਪ੍ਰਿੰਟ ਹੈ, ਔਰ ਵਿੱਚ ਜਿੰਨੇ ਵੀ ਤੁਹਾਨੂੰ ਫਲਾਵਰ ਮਿਲਣਗੇ ਸਾਰਿਆਂ ਦੇ ਉੱਪਰ ਵਰਕ ਮਿਲੂਗਾ। ਲਓ, ਸਾਰਿਆਂ ਨੂੰ ਹਾਈਲਾਈਟ ਕੀਤਾ ਹੋਇਆ ਜਰੀ ਵਰਕ ਦੇ ਨਾਲ, ਠੀਕ ਹੈ। ਤੇ ਫੋਰ ਸਾਈਡ ਤੁਹਾਨੂੰ ਬੇਲ ਮਿਲੂਗੀ। ਲਓ, ਤੇ ਪ੍ਰਾਈਸ ਅੱਜ ਇਹਦੀ ਮਿਲ ਰਹੀ ਹੈ ਤੁਹਾਨੂੰ ਪੱਚੀ ਸੌ, ਇੱਕ ਮਿੰਟ, ਪਝੱਤਰ, ਪੱਚੀ ਪਝੱਤਰ ਦੇ ਵਿੱਚ ਮਿਲ ਰਿਹਾ। ਪਹਿਲਾਂ ਇਹ ਉਨੱਤੀ ਪਝੱਤਰ ਦਾ ਸੀ, ਚਾਰ ਸੌ ਦਾ ਡਿਸਕਾਊਂਟ। ਲਓ ਜੀ, ਇਹ ਸੂਟ ਆ ਜਿਹੜਾ ਇਹ ਵੀ ਤੁਹਾਨੂੰ ਮਿਲੂਗਾ ਤਿੰਨ ਮੀਟਰ ਦੀ ਸਲਵਾਰ ਦੇ ਨਾਲ, ਸ਼ਿਮਰ ਦੇ ਵਿੱਚ ਸੂਟ ਹੈ। ਆਹ ਲਓ, ਸਾਰਾ ਸੂਟ ਹੈ ਜਿਹੜਾ ਇਹ ਸ਼ਿਮਰ ਦੇ ਵਿੱਚ ਹੈ, ਬਹੁਤ ਸੁਪੀਰੀਅਰ ਕੁਆਲਿਟੀ ਦੀ ਸ਼ਿਮਰ ਹੈ ਜੀ ਇਹ, ਐਵੇਂ ਨਹੀਂ ਹੈਗੀ ਵੀ ਮਾੜੀ ਮੋਟੀ ਜਿਹੀ ਸ਼ਿਮਰ ਸ਼ਿਮਰ ਕਹਿ ਤਾ ਆਪਾਂ ਤੇ ਬਸ ਥੋੜਾ ਜਿਹਾ ਸ਼ਿਮਰ ਦਾ ਟੱਚ, ਐਵੇਂ ਨਹੀਂ ਹੈਗਾ। ਪੂਰੀ ਐਨ ਸੁਪੀਰੀਅਰ ਕੁਆਲਿਟੀ ਦੀ ਤੁਹਾਨੂੰ ਇਹ ਸ਼ਿਮਰ ਮਿਲਣ ਵਾਲੀ ਹੈ। ਤੇ ਇਹ ਮਿਲੂਗਾ ਜੀ ਇਹਦੇ ਨਾਲ ਇਹਦਾ ਸਲਵਾਰ ਦਾ ਤਿੰਨ ਮੀਟਰ ਦਾ ਪੀਸ, ਨੈਗੇਟਿਵ ਪ੍ਰਿੰਟ ਦੀ ਸਲਵਾਰ, ਔਰ ਇਹਨੂੰ ਕਹਿੰਦੇ ਨੇ ਸ਼ਿਮਰ, ਐਕਚੁਅਲੀ ਲਸ਼ ਲਸ਼ ਕਰਦਾ ਸੂਟ ਹੈ। ਤੇ ਨਾਲ ਹੈਗਾ ਇਹ ਢਾਈ ਮੀਟਰ ਦਾ ਦੁਪੱਟਾ, ਇਹ ਵੀ ਸ਼ਿਮਰ ਦੇ ਵਿੱਚ ਹੈ ਔਰ ਬਹੁਤ ਪਿਆਰਾ ਜਿਹਾ ਦੁਪੱਟਾ ਹੈ। ਲਓ, ਕਲਰ ਵੀ ਬਹੁਤ ਸੋਹਣਾ ਔਰ ਪ੍ਰਿੰਟ ਵੀ ਬਹੁਤ ਸੋਹਣਾ। ਲਓ, ਠੀਕ ਹੈ ਜੀ। ਤੇ ਇਹ ਸੂਟ ਹੈ ਜਿਹੜਾ ਅੱਜ ਤੁਹਾਨੂੰ ਮਿਲ ਰਿਹਾ ਹੈ, ਪਹਿਲਾਂ ਇਹ ਸੀ ਇਕੱਤੀ ਪਝੱਤਰ, ਅੱਜ ਸਤਾਈ ਇਕੱਤੀ ਸੌ ਪੰਜਾਹ ਦਾ ਸੀ, ਸਤਾਈ ਸੌ ਪੰਜਾਹ ਦਾ, ਚਾਰ ਸੌ ਦਾ, ਚਾਰ ਸੌ ਦਾ ਡਿਸਕਾਊਂਟ ਹੈ ਇਹਦੇ ਤੇ। ਲਓ ਜੀ, ਇੱਕ ਸਾਡੇ ਕੋਲੇ ਨਾ ਆਹ ਲਾਸਟ ਪੀਸ ਬਚਿਆ ਬਸ, ਇਹ ਤਾਂ ਲਾਸਟ ਵਾਲਾ ਸੇਲ ਔਨ ਸੇਲ ਵਾਲਾ ਕੰਮ ਹੈ ਇਹਦੇ ਤੇ। ਹੁਣ ਪਹਿਲਾਂ ਅਠਾਈ ਪਝੱਤਰ ਦਾ ਸੀ, ਪੰਜ ਸੌ ਦਾ, ਪੰਜ ਸੌ ਦਾ ਡਿਸਕਾਊਂਟ ਆ ਤੇ ਤੇਈ ਸੌ ਪਝੱਤਰ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਣਾ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਤਿੰਨ ਮੀਟਰ ਦੀ ਪਸ਼ਮੀਨੇ ਦੀ ਸਲਵਾਰ ਤੇ ਰਾਮ ਟੈਕਸ ਦਾ ਤੁਹਾਨੂੰ ਵੈਲਵਟ ਦਾ ਸ਼ਰਟ ਮਿਲੂਗਾ, ਔਰ ਸ਼ਰਟ ਦੇ ਫਰੰਟ ਦੇ ਉੱਪਰ ਤੁਹਾਨੂੰ ਇਦਾਂ ਫਲਾਵਰਸ ਦੇ ਉੱਪਰ ਵਰਕ ਮਿਲੂਗਾ, ਫਰੰਟ ਦੇ ਉੱਪਰ ਇਦਾਂ, ਠੀਕ ਹੈ। ਆਹ ਦੇਖੋ, ਸਾਰੇ ਫਲਾਵਰਸ ਦੇ ਉੱਪਰ ਤੁਹਾਨੂੰ ਵਰਕ ਮਿਲ ਰਿਹਾ ਹੈ। ਆਹ ਦੇਖੋ, ਆਹ ਸੀ ਸਾਰੇ ਫਲਾਵਰਸ ਦੇ ਉੱਪਰ, ਨਾਲ ਸਰਵੋਸਕੀ, ਠੀਕ ਹੈ ਜੀ। ਤਿੰਨ ਮੀਟਰ ਦੀ ਸਲਵਾਰ ਦੇ ਨਾਲ ਤੇ ਚਨੋਨ ਦੇ ਦੁਪੱਟੇ ਨਾਲ, ਵੈਲਵਟ ਦੀ ਸ਼ਰਟ ਰਾਮਟੈਕਸ ਦੀ ਤੇ ਨਾਲ ਪਸ਼ਮੀਨੇ ਦੀ ਤਿੰਨ ਮੀਟਰ ਦੀ ਸਲਵਾਰ। ਤੇ ਇਹ ਹੈਗਾ ਜੀ ਇਹਦਾ ਦੁਪੱਟਾ, ਔਰ ਲਾਸਟ ਪੀਸ ਹੈ, ਇਸ ਕਰਕੇ ਬਸ ਤੁਹਾਨੂੰ ਅੱਜ ਦੇ ਦੇਣਾ ਇਹ, ਜਿਹਨੇ ਚੱਕਣਾ ਚੱਕ ਲਓ ਫਟਾਫਟ। ਚਨੋਨ ਦਾ, ਪਿਓਰ ਚਨੋਨ ਦਾ ਦੁਪੱਟਾ ਤੇ ਸਕੈਲਪਿੰਗ ਹੋਈ ਹੋਈ ਆ, ਫੋਰ ਸਾਈਡ ਪੱਟੀ ਲੱਗੀ ਹੋਈ ਹੈ, ਇਦਾਂ ਪਾਈਪਿੰਗ ਕੱਢੀ ਹੋਈ ਹੈ, ਠੀਕ ਹੈ ਜੀ। ਬਲੈਕ ਕਲਰ ਦੇ ਵਿੱਚ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਠੀਕ ਹੈ ਜੀ। ਲਓ, ਇਹ ਸੀ ਜੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਆ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।